ਬੁਲਾਉਣ ਲਈ ਚਲੇ ਗਏ। ਜਦੋਂ ਬੁਲਾ ਬੁਲਾਉਣ ਗਏ ਤੇ ਬੁਲਾਉਣ ਵਾਸਤੇ ਗਏ, ਬੁਲਾਉਣ ਗਏ ਤੇ ਹੱਥ ਪਰਨਾ ਪਾ ਕੇ ਸ਼ਾਲੋ ਜੀ ਆ ਹਾਜ਼ਰ ਹੋਏ, ਗੁਰੂ ਰਾਮਦਾਸ ਜੀ ਕੋਲ ਹਾਜ਼ਰ ਹੋਏ। ਆਪਣੇ ਪੱਲੂ ਪਾਇਆ ਹੋਇਆ ਹੈ। ਕਹਿੰਦੇ ਬੜੇ ਸਿਰ ਨੀਵਾਂ ਰੱਖਿਆ। ਕਹਿੰਦੇ ਮੇਰੇ ਗੁਲਾਮ ਵਾਸਤੇ ਕੀ ਹੁਕਮ ਹੈ, ਮੇਰੇ ਗੁਲਾਮ ਵਾਸਤੇ ਕੀ ਹੁਕਮ ਹੈ? ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਕਿ ਦੁੱਧ ਪੁੱਤਰ ਇਸ ਇਹਨਾਂ ਲੱਕੜੀਆਂ ਤੇ ਪਾਥੀਆਂ ਦੇ ਵੱਟੇ ਤੁਸੀਂ ਹੋਕੇ ਲਾ ਲਾ ਕੇ ਇੰਨਾ ਇੰਨਾ ਸਸਤਾ ਸੌਦਾ ਕਰ ਆਏ ਹੋ, ਇਹਨਾਂ ਵੱਟੇ ਦੁੱਧ ਪੁੱਤਰ ਦੇ ਆਏ ਹੋ ਉਹਨਾਂ ਨੂੰ। ਤੁਸੀਂ ਮੈਂ ਸਾਡੇ ਕੋਲ ਤੁਸੀਂ ਪੁੱਛਿਆ ਵੀ ਨਹੀਂ ਤੇ ਪੁੱਤਰਾਂ ਦੀਆਂ ਦਾਤਾਂ ਵੰਡੀਆਂ, ਤੁਸੀਂ ਪੁੱਤਰਾਂ ਦੀਆਂ ਦਾਤਾਂ ਵੰਡ ਆਏ ਹੋ, ਇੰਨਾ ਵੀ ਨਹੀਂ ਤੁਸੀਂ ਪੁੱਛਣਾ ਚਾਹਿਆ। ਫਿਰ ਨੀਵੀਂ ਪਾ ਕੇ ਸ਼ਾਲੂ ਜੀ ਬੋਲੇ, ਪੁੱਛਾਂ ਤਾਂ ਤੇਰੇ ਕੋਲ ਤਾਂ ਨਾ ਜੇ ਤੇਰੇ ਕੁਛ ਕੋਲ ਹੋਵੇ ਨਾ ਕੁਝ, ਤੇਰੇ ਕੋਲ ਤਾਂ ਸਭ ਕੁਛ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਵੇਂ ਸੋ ਪਾਵੇ। ਤੇਰੇ ਕੋਲ ਤੇ ਇਤਨੇ ਪੁੱਤਰ ਨਾ ਹੋਣ ਤੇ ਤਾਂ ਮੈਂ ਪੁੱਛਾਂ, ਜੇ ਤੇਰੇ ਕੋਲ ਸਭ ਕੁਛ ਹੈ ਮੈਂ ਕਿਸ ਤਰ੍ਹਾਂ ਪੁੱਛਾਂ? ਮੈਂ ਤੇਰੇ ਭਰੋਸੇ ਤੇ ਪਿਆਰਿਆ, ਮੈਂ ਤੇਰੇ ਭਰੋਸੇ ਤੇ ਢੰਡੋਰਾ ਦਿੱਤਾ ਹੈ, ਮੈਂ ਆਪਣੇ ਵਾਸਤੇ ਕੁਛ ਨਹੀਂ ਮੰਗਿਆ, ਮੈਨੂੰ ਤੇਰੇ ਤੇ ਭਰੋਸਾ ਹੀ ਇੰਨਾ ਹੈ, ਮੈਨੂੰ ਇੰਨਾ ਭਰੋਸਾ ਹੈ ਤੇਰੇ ਤੇ, ਮੈਂ ਆਪਣੇ ਵਾਸਤੇ ਕੁਛ ਨਹੀਂ ਮੰਗਿਆ, ਮੈਨੂੰ ਤੇਰੇ ਤੇ ਬਹੁਤ ਭਰੋਸਾ ਹੈ, ਮੈਂ ਤੇਰੇ ਤੇ ਭਰੋਸੇ ਤੇ ਕੀਤਾ ਹੈ। ਤੂੰ ਹੁਣ ਕਿਸੇ ਨੂੰ, ਤੁਸਾਂ ਇੱਥੇ ਕਿਸੇ ਨੂੰ ਵੀ ਖਾਲੀ ਨਹੀਂ ਜਾਣ ਦੇਣਾ। ਇੰਨਾ ਵੱਡਾ ਭਰੋਸਾ। ਗੁਰੂ ਰਾਮਦਾਸ ਜੀ ਨੇ ਕਿਹਾ, ਮੁਸਕਰਾਏ ਕਿ ਇੰਨਾ ਵੱਡਾ ਭਰੋਸਾ ਤੂੰ ਮੇਰੇ ਤੇ ਰੱਖਦਾ ਹੈ, ਇੰਨਾ ਵੱਡਾ ਭਰੋਸਾ ਗੁਰੂ ਨਾਨਕ ਦੇ ਘਰ ਦਾ ਰੱਖਿਆ, ਇੰਨਾ ਵੱਡਾ ਭਰੋਸਾ, ਤੂੰ ਬਚਨ ਦਿੱਤਾ ਤੇਰੀਆਂ ਮੁਰਾਦਾਂ ਮਿਲਣਗੀਆਂ, ਅੱਗੇ ਜੋ ਕਹੇਗਾ ਤੇਰੀ ਰਸਨਾ ਤੋਂ ਸਭ ਸੱਚ ਹੋ ਜਾਏਗਾ, ਤੋ ਤੂੰ ਸਭਨਾਂ ਦੀਆਂ ਝੋਲੀਆਂ ਭਰਵਾਉਣ ਵਾਲਾ ਹੋ ਜਾਏਗਾ। ਦੇਖੋ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ, ਵਡਿਆਈ ਦੇਖੋ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਇੰਨੀ ਵੱਡੀਆਂ ਦਾਤਾਂ, ਇੰਨੀਆਂ ਵਡਿਆਈਆਂ ਗੁਰੂ ਰਾਮਦਾਸ ਮਹਾਰਾਜ ਦੀਆਂ ਕਿ ਇੱਕ ਸਿੱਖ ਨੂੰ ਇੰਨੀ ਵਡਿਆਈ ਦੇ ਰਹੇ ਹਨ, ਉਹਨੂੰ ਵੀ ਦਾਤਾ ਬਣਾ ਦਿਆ, ਬਣਾ ਦਿੱਤਾ ਝੋਲੀਆਂ ਵੰਡਣ ਵਾਲਾ। ਧੰਨ ਹਨ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ। ਅੱਜ ਉਹਨਾਂ ਦਾ ਅਸੀਂ ਦਿਨ ਦਿਨ ਮਨਾ ਲਏ ਦਿਨ ਮਨਾ ਰਹੇ ਹਾਂ। ਧੰਨ ਗੁਰੂ ਰਾਮਦਾਸ ਜੀ ਹਨ। ਤੇਰੇ ਦਰ ਤੇ ਜੋ ਜਾਂਦਾ ਹੈ ਉਹ ਖਾਲੀ ਵਾਪਸ ਨਹੀਂ ਆਉਂਦਾ। ਇੰਨੇ ਚਮਤਕਾਰ ਹੁੰਦੇ ਹਨ, ਘਰ ਬੈਠਿਆਂ ਹੀ ਤੂੰ ਚਮਤਕਾਰ ਕਰਦਾ ਹੈ, ਉੱਥੇ ਜਾਣਾ ਤੇ ਪਾਸੇ ਰਹੇ। ਜਿਹਦੇ ਕੋਲ ਅੰਦਰ ਨਹੀਂ ਜਾਇਆ ਜਾਂਦਾ, ਰਸ਼ ਵਿੱਚ ਚਾਰ ਚਾਰ ਘੰਟੇ, ਅੱਠ ਅੱਠ ਘੰਟੇ ਉਹ ਪਰਕਰਮਾ ਵਿੱਚ ਹੀ ਤੂੰ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰ ਦਿੰਦਾ ਹੈ। ਧੰਨ ਗੁਰੂ ਰਾਮਦਾਸ, ਰੋਜ਼ ਕੌਤਕ ਹੁੰਦੇ ਹਨ ਤੇਰੇ। ਕਿਉਂ ਇੱਕ ਰੱਬ ਨੇ ਉੱਥੇ ਟੋਕਰੀ ਢੋਈ ਹੈ, ਇੱਕ ਰੱਬ ਨੇ ਉੱਥੋਂ ਮਿੱਟੀ ਟੋਕਰੀ ਗਾਰੇ ਢੋ ਢੋ ਕੇ ਜਿਹੜਾ ਸਰੋਵਰ ਸਾਹਿਬ ਹੈ ਉੱਥੇ ਰੱਬ ਨੇ ਸੇਵਾ ਕੀਤੀ ਹੋਵੇ ਆਪਣੇ ਚਰਨ ਕਮਲਾਂ ਨਾਲ, ਉੱਥੇ ਫਿਰ ਕਿਉਂ ਨਾ ਚਮਤਕਾਰ ਹੋਣ। ਇੰਨੀ ਤਾਕਤ ਸਰੋਵਰ ਵਿੱਚ, ਇੰਨੀ ਤਾਕਤ, ਦੁਖੀਆਂ ਦੇ ਦੁੱਖ ਦੂਰ ਹੁੰਦੇ ਹਨ। ਰਜਨੀ ਆਪਣੇ ਪਤੀ ਨੂੰ ਕੋਹੜੇ ਨੂੰ ਲੈ ਕੇ ਆਈ ਸੀ, ਕੋਹੜਾ ਵੀ ਉੱਥੋਂ ਰਾਜੀ ਹੋ ਗਿਆ, ਕਾਵਾਂ ਤੋਂ ਹੰਸ ਬਣ ਗਏ। ਕੀ ਨਹੀਂ ਉੱਥੇ, ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ ਹੈ। ਕੋਈ ਭਾਵਨੀ ਕਰਕੇ ਜਾਏ ਤਾਂ ਸਹੀ ਮੇਰੇ ਗੁਰੂ ਰਾਮਦਾਸ ਦੇ ਮਹਾਰਾਜ ਦੇ ਚਰਨਾਂ ਵਿੱਚ। ਧੰਨ ਹਨ ਮੇਰੇ ਗੁਰੂ ਰਾਮਦਾਸ ਮਹਾਰਾਜ, ਧੰਨ ਹਨ, ਧੰਨ ਹਨ, ਧੰਨ ਹਨ, ਧੰਨ ਹਨ। ਉਹਨਾਂ ਦੀਆਂ ਬਰਕਤਾਂ ਜਿੰਨੀਆਂ ਹੀ ਕਹਿ ਦਈਏ ਉਨੀਆਂ ਹੀ ਥੋੜ੍ਹੀਆਂ ਹਨ। ਧੰਨ ਗੁਰੂ ਰਾਮਦਾਸ ਮਹਾਰਾਜ। ਜਿਨ੍ਹਾਂ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਜਿਨ੍ਹਾਂ ਨੇ ਲਾਈਕ ਕੀਤਾ, ਸਾਰਿਆਂ ਦੀਆਂ ਝੋਲੀਆਂ ਭਰਨਾ। ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ, ਤੁਹਾਡੇ ਕੋਲ ਸਭ ਕੁਛ ਹੈ। ਤੁਸੀਂ ਮਾਲਕ ਹੋ, ਤੁਸੀਂ ਰੱਬ ਹੋ, ਤੁਸੀਂ ਦੁੱਖ ਦੁਖੀਆਂ ਦੇ ਦੁੱਖ ਸੁਣਦੇ ਹੋ, ਦੁੱਖ ਦੂਰ ਕਰਨ ਵਾਲੇ ਹੋ। ਧੰਨ ਹੋ ਮੇਰੇ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।